ਅਸੀਂ ਜੀ ਇਹੀ ਕਿਹਾ ਵੀ ਸਾਡੀ ਧਰਮਸ਼ਾਲਾ ਗਰੀਬਾਂ ਦੀ ਬਣਨੀ ਚਾਹੀਦੀ ਹੈ, ਹਨਾ। ਅਸੀਂ ਇਹ ਸਾਡੇ ਪਿੰਡ ਦਾ ਮੋਹਰਵਾਨ ਸਾਡਾ ਪੁੱਤ ਸੀਗਾ, ਸਾਡੇ ਹੀ ਇਹਨੇ ਹੱਕ ਤਾਂ ਆ ਕੇ ਉਹ ਗਲ ਤੇ ਗੋਡਾ ਧਰ ਲਿਆ।
ਮਜ਼ਦੂਰਾਂ ਦੀ ਧਰਮਸ਼ਾਲਾ ਨਹੀਂ ਢਹਿਣ ਦਿਆਂਗੇ। 9 ਅਗਸਤ ਨੂੰ ਇਥੋਂ ਦੇ ਐਮਐਲਏ ਸਾਹਿਬ ਆਉਂਦੇ ਨੇ, ਮਨਜੀਤ ਸਿੰਘ ਬਿਲਾਸਪੁਰ। ਉਹ ਨਗਰ ਪੰਚਾਇਤ ਦੇ ਦਫ਼ਤਰ ਦਾ ਜਿਹੜਾ ਉਦਘਾਟਨ ਕਰਦੇ ਆ, ਨੀਂਹ ਪੱਥਰ ਰੱਖਦੇ ਆ। ਪਰ ਇਹਨਾਂ ਲੋਕਾਂ ਦੀ ਪੁੱਛਗਿੱਛ ਕੀਤੀ ਨਹੀਂ ਜਾਂਦੀ, ਇਹਨਾਂ ਤੋਂ ਪੁੱਛਿਆ ਹੀ ਨਹੀਂ ਜਾਂਦਾਗਾ ਵੀ ਭਾਈ ਤੁਹਾਨੂੰ ਧਰਮਸ਼ਾਲਾ ਲੋੜੀਂਦੀ ਵੀ ਆ ਕਿ ਨਹੀਂ ਲੋੜੀਂਦੀ। ਮਨਜੀਤ ਸਿੰਘ ਬਿਲਾਸਪੁਰ ਦੀ ਗੁੰਡਾਗਰਦੀ ਹੈ ਜਿਹੜੀ, ਉਹ ਸਿਖਰਾਂ ਤੇ ਆ। ਔਰ ਇਹਨਾਂ ਨੂੰ ਇੰਨਾ ਇੱਥੋਂ ਤੱਕ ਕਹਤਾ ਜੇ ਧਰਨਾ ਨਾ ਚੱਕਿਆ ਅਸੀਂ ਪਰਚੇ ਪਾਵਾਂਗੇ, ਡਾਂਗਾਂ ਭਰਾਵਾਂਗੇ ਤੇ ਤੁਹਾਨੂੰ ਜੇਲ੍ਹ ਭੇਜਾਂਗੇ। ਆਪਾਂ ਨੂੰ ਪਤਾ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਚੁਟਕਲਿਆਂ ਵਾਲੀ ਆ, ਅਸੀਂ ਵਿਸ਼ਵਾਸ ਨਹੀਂ ਉਹਨਾਂ ਤੇ ਕਰਦੇ ਸੀਗਾ। ਪਹਿਲਾਂ ਤੁਸੀਂ ਕੰਮ ਸ਼ੁਰੂ ਕਰੋ, ਜੇ ਕਿਤੇ ਕੋਈ ਸਾਨੂੰ ਦੇਣਾ ਵੀ ਕੁਛ ਤਾਂ ਤੁਸੀਂ ਕਰੋ ਤਾਂ ਸਹੀ ਨਾ, ਸਿਰਫ ਗੱਲੀਂ ਬਾਤੀਂ। ਐਸਡੀਐਮ ਸਾਹਿਬ ਮੈਡਮ ਨੇ ਵੀ ਇਹ ਕਹਿਤਾ ਅੱਜ ਕਿ ਅਸੀਂ ਤੁਹਾਡੇ ਲਈ ਸਾਰਾ ਕੁਝ ਕਰਨ ਨੂੰ ਤਿਆਰ ਹਾਂ। ਦੇਖੋ, ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਸੀਂ ਜਿਹੜਾ ਮਨਜੀਤ ਸਿੰਘ ਬਿਲਾਸਪੁਰ ਨੇ ਜਿਹੜਾ ਨੀਂਹ ਪੱਥਰ ਰੱਖਿਆ, ਉਹ ਫਿਰ ਪੱਟਾਂਗੇ ਅਸੀਂ। ਜੇ ਅਸੀਂ ਪਰਚਿਆਂ ਤੋਂ ਹੀ ਡਰ ਗਏ, ਫਿਰ ਅਸੀਂ ਇਹ ਧਰਮਸ਼ਾਲਾ ਦਾ ਮਾਮਲਾ ਕਿਵੇਂ ਜਿੱਤਾਂਗੇ?
2022 ਦੇ ਵਿੱਚ ਮਾਨ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਅਕਸਰ ਕਈ ਥਾਵਾਂ ਦੇ ਉੱਤੇ ਜਦੋਂ ਸਪੀਚ ਕੀਤੀ ਜਾਂਦੀ ਸੀਗੀ ਤਾਂ ਭਗਵੰਤ ਮਾਨ ਵੱਲੋਂ ਤੇ ਹੋਰ ਜਿੰਨੇ ਵੀ ਐਮਐਲਏ ਬਣਨ ਦੇ ਚਾਹਵਾਨ ਸੀਗੇ, ਉਹਨਾਂ ਵੱਲੋਂ ਇਹ ਸਪੀਚ ਕੀਤੀ ਜਾਂਦੀ ਸੀ ਕਿ ਜਦੋਂ ਵੀ ਕੋਈ ਵੀ ਵਿਕਾਸ ਦਾ ਕੰਮ ਹੋਊਗਾ ਤੇ ਉੱਥੇ ਜੋ ਨੀਂਹ ਪੱਥਰ ਰੱਖਿਆ ਜਾਊਗਾ ਤੇ ਉਹਨਾਂ ਨੀਂਹ ਪੱਥਰਾਂ ਦੇ ਉੱਤੇ ਆ ਜਿਹੜਾ ਉਹ ਰਾਜ ਮਿਸਤਰੀਆਂ ਦੇ ਤੇ ਮਜ਼ਦੂਰਾਂ ਦੇ ਨਾਂ ਲਿਖੇ ਹੋਇਆ ਕਰਨਗੇ। ਪਰ ਇਸ ਵੀਡੀਓ ਦੇ ਦੌਰਾਨ ਜੋ ਤੁਸੀਂ ਨੀਂਹ ਪੱਥਰ ਦੇਖ ਰਹੇ ਹੋ, ਇਹਦੇ ਵਿੱਚ ਕਿਤੇ ਵੀ ਕਿਸੇ ਰਾਜ ਮਿਸਤਰੀ ਦਾ ਨਾਂ ਨਹੀਂਗਾ, ਕੱਖ ਨਹੀਂਗਾ, ਜਿੰਨੇ ਵੀ ਨੀਂਹ ਪੱਥਰ ਰੱਖੇ ਹੈਗੇ ਸਰਕਾਰ ਨੇ। ਪਰ ਇਸ ਟਾਈਮ ਜਿਸ ਜਗ੍ਹਾ ਦੇ ਉੱਤੇ ਅਸੀਂ ਖੜ੍ਹੇ ਹੋਏ ਆ, ਇੱਥੇ ਨਿਹਾਲ ਸਿੰਘ ਵਾਲੇ 9 ਅਗਸਤ ਨੂੰ ਆ ਜਿਹੜਾ ਇੱਥੋਂ ਦੇ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਵੱਲੋਂ ਆ ਜਿਹੜਾ ਇੱਕ ਨੀਂਹ ਪੱਥਰ ਰੱਖਿਆ ਗਿਆ ਨਗਰ ਪੰਚਾਇਤ ਦਾ। ਪਰ ਇੱਥੋਂ ਦੇ ਸਥਾਨਕ ਲੋਕਾਂ ਨੂੰ ਆ ਜਿਹੜਾ ਇਸ ਨੀਂਹ ਪੱਥਰ ਤੋਂ ਇਤਰਾਜ਼ ਹੈਗਾ ਤੇ ਇਹਨਾਂ ਲੋਕਾਂ ਵੱਲੋਂ ਆ ਜਿਹੜਾ ਪਿਛਲੇ 14-15 ਦਿਨਾਂ ਤੋਂ ਆ ਜਿਹੜਾ ਉਹ ਪੱਕਾ ਧਰਨਾ ਲਾਇਆ ਹੋਇਆ। ਲੋਕ ਆ ਜਿਹੜੇ ਇੱਥੇ ਹੀ ਪੈਂਦੇ ਹੈਗੇ ਆ, ਇੱਥੇ ਹੀ ਇਹ ਖਾਣਾ ਬਣਾਉਂਦੇ ਹੈਗੇ ਆ। ਮਤਲਬ ਪੂਰਨ ਤੌਰ ਦੇ ਉੱਤੇ ਆ ਜਿਹੜਾ ਇਹ ਇਹਨਾਂ ਨੇ ਆ ਜਿਹੜਾ ਸੰਘਰਸ਼ ਵਿੱਢਿਆ ਹੋਇਆ। ਮਾਮਲਾ ਕੀ ਹੈਗਾ ਪੂਰੇ ਦਾ ਪੂਰਾ? ਇੱਥੋਂ ਦੇ ਕੁਝ ਸਥਾਨਕ ਬੀਬੀਆਂ ਹੈਗੀਆਂ, ਉਹਨਾਂ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ।
ਅੱਛਾ ਬੀਬੀ ਜੀ, ਤੁਸੀਂ ਪਿਛਲੇ 15 ਦਿਨਾਂ ਤੋਂ ਇੱਥੇ ਧਰਨਾ ਲਾਇਆ ਹੋਇਆ, ਕੀ ਕਾਰਨ ਹੈਗਾ, ਕਾਸ ਤੋਂ ਧਰਨਾ ਲਾਇਆ ਹੈਗਾ?
ਅਸੀਂ ਜੀ ਇਹੀ ਕਿਹਾ ਵੀ ਸਾਡੀ ਧਰਮਸ਼ਾਲਾ ਗਰੀਬਾਂ ਦੀ ਬਣਨੀ ਚਾਹੀਦੀ ਹੈ, ਹਨਾ। ਅਸੀਂ ਇਹ ਸਾਡੇ ਪਿੰਡ ਦਾ ਮੋਹਰਵਾਨ ਸਾਡਾ ਪੁੱਤ ਸੀਗਾ, ਸਾਡੇ ਹੀ ਇਹਨੇ ਹੱਕ ਤਾਂ ਆ ਕੇ ਉਹ ਗਲ ਤੇ ਗੋਡਾ ਧਰ ਲਿਆ। ਅਸੀਂ ਹੀ ਜਿਤਾਇਆ, ਸਾਨੂੰ ਹੀ ਇਹਨੇ ਥੱਲੇ ਲਾ ਲਿਆ। ਠੀਕ ਆ, ਅਸੀਂ ਇਹੀ ਕਹਿੰਦੇ ਆ, ਅਸੀਂ ਉਹਦੇ ਮੂਹਰੇ ਇਹੀ ਹੱਥ ਬੰਨ੍ਹਣੇ ਆ ਵੀ ਜਾਵੇ ਸਾਡੇ ਕੋਲੇ ਵੀ ਸਾਨੂੰ ਇਹ ਜਗ੍ਹਾ ਛੱਡ ਦੇਵੇ।
ਅਸੀਂ ਪਾ ਕੇ ਵੀ ਨਾ ਦੇਵੇ, ਅਸੀਂ ਆਪ ਪਾ ਲਾਂਗੇ, ਸਾਡਾ ਉਹਦੇ ਨਾਲ ਸਾਡੀ ਬਣੀ ਰਹਿ ਜੇ ਬਸ। ਅਸੀਂ ਇਹੀ ਕਹਿੰਦੇ, ਸਾਡੇ ਪਿੰਡ ਦਾ ਉਹ ਪੁੱਤ ਆ। ਪਹਿਲਾਂ ਸਾਨੂੰ ਉਦਣ ਆਇਆ, ਮੈਂ ਤੁਹਾਨੂੰ ਐਂ ਕਰਕੇ ਦਊਂ, ਮੈਂ ਤੁਹਾਨੂੰ ਜਿਉਂ ਕਰਕੇ ਜਾਊਂ, ਹੁਣ ਡੱਕਾ ਨਹੀਂ, ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਮੋੜ ਗਿਆ। ਸਾਡਾ ਤਾਂ ਇਹੀ ਮਸਲਾ ਉਹਦੇ ਨਾਲ, ਸਾਡੇ ਨਾਲ ਬਹਿ ਕੇ ਨਿਬੇੜ ਲੈ, ਜਿੱਥੇ ਮਰਜ਼ੀ ਬਹਿ ਜਾਵੇ ਆ ਕੇ, ਸਾਂਝੀ ਜਗ੍ਹਾ ਤੇ ਬਹਿ ਜਾਵੇ। ਸਾਨੂੰ ਉਹਦੇ ਮੂਹਰੇ ਇਹੀ ਹੱਥ ਬੰਨ੍ਹ ਕੇ ਕਹਿੰਦੇ ਆ, ਸਾਡੀ ਧਰਮਸ਼ਾਲਾ ਜਿਵੇਂ ਨਹੀਂ ਢਾਹੀ ਆ, ਜਿਵੇਂ ਉਹਨੇ ਸਾਡਾ ਉਹੀ ਉਵੇਂ ਸਾਨੂੰ ਜਗ੍ਹਾ ਹੀ ਛੱਡ ਦੇ, ਅਸੀਂ ਆਪ ਬਣਾ ਲਾਂਗੇ। ਅਸੀਂ ਉਹਨੂੰ ਧਰਮਸ਼ਾਲਾ ਨਹੀਂ ਦੇਣੀ, ਜਿੱਥੇ ਮਰਜ਼ੀ ਆਪਦਾ ਨਗਰ ਕੌਂਸਲ ਦਾ ਦਫ਼ਤਰ ਬਣਾ ਲਵੇ। ਬਸ ਸਾਡੀ ਉਹਦੇ ਮੂਹਰੇ ਇਹੀ ਅਰਜ਼ ਬੰਨ੍ਹ ਕੇ ਬੇਨਤੀ ਆ।
ਜੀ। ਅੱਛਾ ਬਾਈ ਜੀ, ਤੁਸੀਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਇਸ ਮਾਮਲੇ ਨੂੰ ਆ ਜਿਹੜਾ ਇਸ ਦੇ ਉੱਤੇ ਫਾਈਟ ਕਰ ਰਹੇ ਹੈਗੇ ਆ, ਪੂਰਨ ਤੌਰ ਦੇ ਉੱਤੇ ਮਾਮਲਾ ਹੈ ਕੀ ਹੈਗਾ, ਮਾੜਾ ਜਿਹਾ ਦੱਸਿਓ।
ਇਹ ਜੀ ਨਿਹਾਲ ਸਿੰਘ ਵਾਲਾ ਦਾ ਪਿੰਡ ਹੀ ਹੈ ਇਹ, ਪਿੰਡ ਕਹਿੰਦੇ ਆ, ਮੰਡੀ ਉਧਰਲੇ ਪਾਸੇ ਰਹਿ ਜਾਂਦੀ ਹੈਗੀ ਆ। ਮਹਿੰਦਰ ਸਿੰਘ ਪੁੱਤਰ ਮੰਗਲ ਸਿੰਘ ਵੱਲੋਂ 1982 ਦੇ ਵਿੱਚ ਇਹ ਧਰਮਸ਼ਾਲਾ ਦਾ ਗਠਨ ਕੀਤਾ ਗਿਆ ਸੀਗਾ ਔਰ 87 88 ਦੇ ਵਿੱਚ ਨੀਂਹ ਪੱਥਰ ਰੱਖਤਾ ਸੀ ਉਹਨਾਂ ਨੇ, ਦੋ ਕਮਰੇ ਪਾਏ ਹੋਏ ਸੀ, ਹੁਣ ਤਾਂ ਢਾਹ ਤੇ ਆ ਐਮਐਲਏ ਸਾਹਿਬ ਨੇ। ਤਾਂ ਉਹਦੇ 'ਚ ਮਜ਼ਦੂਰਾਂ ਦਾ ਜੋ ਵੀ ਪ੍ਰੋਗਰਾਮ ਹੁੰਦਾ ਸੀ, ਕਿਤੇ ਖੁਸ਼ੀ ਦਾ ਕਿਤੇ ਗਮੀ ਦਾ, ਉਹ ਇੱਥੇ ਪ੍ਰੋਗਰਾਮ ਹੁੰਦੇ ਆ, ਤਾਂ ਹੁਣ ਵੀ ਹੁੰਦੇ ਆ। ਤਾਂ ਇਹਦੇ 'ਚ ਇਹ ਹੈਗਾ ਕਿ ਜਦੋਂ ਹੁਣ ਭਗਵੰਤ ਮਾਨ ਦੀ ਸਰਕਾਰ ਜਦੋਂ ਦੀ ਆਈ ਆ, ਤਾਂ ਉਸ ਤੋਂ ਬਾਅਦ ਆ ਲਗਭਗ 9 ਅਗਸਤ ਨੂੰ ਇੱਥੋਂ ਦੇ ਐਮਐਲਏ ਸਾਹਿਬ ਆਉਂਦੇ ਨੇ ਮਨਜੀਤ ਸਿੰਘ ਬਿਲਾਸਪੁਰ, ਉਹ ਨਗਰ ਪੰਚਾਇਤ ਦੇ ਦਫ਼ਤਰ ਦਾ ਜਿਹੜਾ ਉਦਘਾਟਨ ਕਰਦੇ ਆ, ਨੀਂਹ ਪੱਥਰ ਰੱਖਦੇ ਆ। ਪਰ ਇਹਨਾਂ ਲੋਕਾਂ ਦੀ ਪੁੱਛਗਿੱਛ ਕੀਤੀ ਨਹੀਂ ਜਾਂਦੀ, ਇਹਨਾਂ ਤੋਂ ਪੁੱਛਿਆ ਹੀ ਨਹੀਂ ਜਾਂਦਾਗਾ ਵੀ ਭਾਈ ਤੁਹਾਨੂੰ ਧਰਮਸ਼ਾਲਾ ਲੋੜੀਂਦੀ ਵੀ ਆ ਕਿ ਨਹੀਂ ਲੋੜੀਂਦੀ। ਇਹਨਾਂ ਨੂੰ ਜਦੋਂ ਪਤਾ ਲੱਗਾ ਤੇ ਘੱਟ ਤੋਂ ਘੱਟ 200 ਤੋਂ 250 ਬੰਦਾ ਇਹ ਗੇਟ ਦੇ ਵਿੱਚ ਖੜ੍ਹੇ ਨਾਅਰੇਬਾਜ਼ੀ ਕਰ ਰਹੇ ਸੀ। ਐਮਐਲਏ ਸਾਹਿਬ ਨੇ ਇਹਨਾਂ ਦੀ ਗੱਲ ਸੁਣਨ ਦੀ ਬਜਾਏ ਇੱਥੋਂ ਦਾ ਇੱਕ ਨਗਰ ਪੰਚਾਇਤ ਦਾ ਜਿਹੜਾ ਪ੍ਰਧਾਨ ਹੈ ਇੱਥੋਂ ਦਾ, ਜਗਦੀਸ਼ ਗਟਰਾ ਸ਼ਾਇਦ ਉਹਨਾਂ ਦਾ ਨਾਂ, ਜਗਦੀਪ ਗਟਰਾ, ਤਾਂ ਉਹਨੇ ਤੇ ਐਮਐਲਏ ਸਾਹਿਬ ਨੇ ਰਲ ਕੇ ਇਹਨਾਂ ਨੂੰ ਇੱਥੋਂ ਕਿਹਾ ਕਿ ਤੁਹਾਡਾ ਇੱਥੇ ਕੁਛ ਨਹੀਂ, ਤੁਸੀਂ ਚਲੇ ਜਾਓ। ਇਹ ਜਿਹੜੀ ਧਰਮਸ਼ਾਲਾ ਹੈ ਇਹਨੂੰ ਅਸੀਂ ਨਗਰ ਪੰਚਾਇਤ ਦੇ ਦਫ਼ਤਰ ਦੇ ਵਿੱਚ ਬਦਲਣਾ ਹੈ। ਤਾਂ ਅਸੀਂ ਇੱਥੇ ਲਗਾਤਾਰ 18 ਦਿਨ ਤੋਂ ਧਰਨਾ ਲਾ ਕੇ ਬੈਠੇ ਹਾਂ ਕਿ ਅਸੀਂ ਨਗਰ ਪੰਚਾਇਤ ਦਾ ਦਫ਼ਤਰ ਬਣਨ ਨਹੀਂ ਦੇਣਾ। ਅਸੀਂ ਇਹ ਜਿਹੜਾ ਸਾਡਾ ਮਜ਼ਦੂਰਾਂ ਦਾ ਜਿਹੜਾ ਧਰਮਸ਼ਾਲਾ ਹੈਗੀ ਮਜ਼ਦੂਰਾਂ ਦੀ, ਇਹੀ ਸਾਨੂੰ ਚਾਹੀਦੀ ਹੈ। ਅਸੀਂ ਜੇਕਰ ਇਹਨਾਂ ਨੇ ਕੋਈ ਨਗਰ ਪੰਚਾਇਤ ਦਾ ਦਫ਼ਤਰ ਬਣਾਉਣਾ ਤਾਂ ਹੋਰ ਬਹੁਤ ਸਾਰੀਆਂ ਜਗ੍ਹਾ ਹੈਗੀਆਂ। ਤਾਂ ਜਦੋਂ ਐਮਐਲਏ ਸਾਹਿਬ ਦੇ ਨਾਲ ਗੱਲ ਹੋਈ ਤਾਂ ਐਮਐਲਏ ਸਾਹਿਬ ਨੇ ਕਿਹਾ ਕਿ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ, ਮੈਥੋਂ ਤਾਂ ਸਿਰਫ ਨੀਂਹ ਪੱਥਰ ਰਖਾਇਆ ਗਿਆ, ਮੈਨੂੰ ਜਾਣਕਾਰੀ ਨਹੀਂ ਹੈਗੀ। ਅਸੀਂ ਕਿਹਾ ਜੀ ਜੇ ਜਾਣਕਾਰੀ ਨਹੀਂ ਸੀ ਤੁਸੀਂ ਨੀਂਹ ਪੱਥਰ ਰੱਖਿਆ ਕਿਉਂ? ਤਾਂ ਉਲਟਾ ਉਹਨਾਂ ਨੇ ਇਹ ਕਿਹਾ ਕਿ ਮੈਂ ਕਿਸੇ ਨੂੰ ਪੁੱਛ ਕੇ ਥੋੜ੍ਹਾ ਰੱਖਣਾ।
ਤਾਂ ਜੇਕਰ ਦੇਖਿਆ ਜਾਵੇ ਕਿ ਭਗਵੰਤ ਮਾਨ ਸਰਕਾਰ ਦੀ ਜਿਹੜੀ ਗੁੰਡਾਗਰਦੀ ਆ, ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਕਿ ਇਹਨਾਂ ਮਜ਼ਦੂਰਾਂ ਦੀ ਧਰਮਸ਼ਾਲਾ ਨੂੰ ਹੋਰ ਵਿਕਸਿਤ ਕਰਕੇ ਕੋਈ ਕਮਿਊਨਿਟੀ ਹਾਲ ਬਣਾਇਆ ਜਾਂਦਾ, ਕੋਈ ਦੁੱਖ ਦੇ ਸੁੱਖ ਦੇ ਇਹਨਾਂ ਦਾ ਪ੍ਰੋਗਰਾਮ ਹੈ ਜਿਹੜਾ ਇਹ ਇੱਥੇ ਹੁੰਦਾ ਹੈ, ਘਰ ਭੀੜੇ ਆ, ਇੱਥੇ ਖੁੱਲ੍ਹੇ ਥਾਂ ਦੇ ਵਿੱਚ ਆ ਜਿਹੜੇ ਆਪਦੇ ਪ੍ਰੋਗਰਾਮ ਕਰ ਲੈਂਦੇ ਆ। ਪਰ ਮਨਜੀਤ ਸਿੰਘ ਬਿਲਾਸਪੁਰ ਦੀ ਗੁੰਡਾਗਰਦੀ ਹੈ ਜਿਹੜੀ ਉਹ ਸਿਖਰਾਂ ਤੇ ਆ ਔਰ ਇਹਨਾਂ ਨੂੰ ਇੰਨਾ ਇੱਥੋਂ ਤੱਕ ਕਹਤਾ ਜੇ ਧਰਨਾ ਨਾ ਚੱਕਿਆ ਅਸੀਂ ਪਰਚੇ ਪਾਵਾਂਗੇ, ਡਾਂਗਾ ਭਰਾਵਾਂਗੇ ਤੇ ਤੁਹਾਨੂੰ ਜੇਲ੍ਹ ਭੇਜਾਂਗੇ। ਤਾਂ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਭਗਵੰਤ ਮਾਨ ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਜਿਹੜੀ ਭਗਵੰਤ ਮਾਨ ਸਰਕਾਰ ਇਸੇ ਧਰਮਸ਼ਾਲਾ ਦੇ ਵਿੱਚ ਆ ਕੇ ਇੱਥੇ ਧਰਮਸ਼ਾਲਾ ਦੇ ਵਿੱਚ ਇਕੱਠ ਕਰਕੇ ਕਹਿੰਦੀ ਸੀਗੀ ਕਿ ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਇੱਥੇ ਇਕੱਠ ਹੁੰਦੇ ਰਹੇ ਆ ਆਮ ਆਦਮੀ ਪਾਰਟੀ ਦੇ। ਤੇ ਆਮ ਆਦਮੀ ਪਾਰਟੀ ਸਗੋਂ ਲੋਕਾਂ ਦੀਆਂ ਧਰਮਸ਼ਾਲਾ ਨੂੰ, ਸਾਂਝੀਆਂ ਥਾਵਾਂ ਨੂੰ ਵਿਕਸਿਤ ਕਰਨ ਦੀ ਬਜਾਏ ਉਹਨਾਂ ਤੇ ਕਬਜ਼ੇ ਕਰ ਰਹੀ ਆ, ਲੋਕਾਂ ਨੂੰ ਉਹਨਾਂ ਸਾਂਝੀਆਂ ਥਾਵਾਂ ਤੋਂ ਪ੍ਰੋਗਰਾਮ ਕਰਨ ਵਾਸਤੇ ਹਟਾ ਰਹੀ ਆ। ਔਰ ਭਗਵੰਤ ਮਾਨ ਸਰਕਾਰ ਪਹਿਲੀ ਸਰਕਾਰ ਹੈ ਜਿਹੜੀ ਮਜ਼ਦੂਰ ਹੁੰਦੇ ਹੋਏ, ਜਿਹੜੀ ਮਜ਼ਦੂਰਾਂ ਦਾ ਨਾਂ ਲੈਂਦੇ ਹੋਏ ਸਭ ਤੋਂ ਵੱਧ ਮਜ਼ਦੂਰ ਵਿਰੋਧੀ ਆ। ਔਰ ਆਮ ਆਦਮੀ ਪਾਰਟੀ ਹੈ ਜਿਹੜੀ, ਜਦ ਕਿ ਇਹਨਾਂ ਨੂੰ ਇਹ ਕਿਹਾ ਜਾਂਦਾ ਕਿ ਆਮ ਲੋਕਾਂ ਦੀ ਜਿਹੜੀ ਪਾਰਟੀ ਆ, ਪਰ ਇਹ ਖਾਸ ਲੋਕਾਂ ਦੀ ਬਣ ਕੇ ਰਹਿ ਗਈ ਆ। ਔਰ ਤੁਸੀਂ ਦੇਖੋ ਕਿ ਘੱਟ ਤੋਂ ਘੱਟ ਤਿੰਨ ਵਾਰਡਾਂ ਦੇ ਜਿਹੜੇ ਲੋਕ ਆ ਇਹਦੇ ਵਿਰੋਧ 'ਚ ਹੈ ਔਰ ਲਗਾਤਾਰ ਧਰਨਾ ਦੇ ਰਹੇ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਮੁਜ਼ਾਹਰਾ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਐਲਾਨ ਕਰਾਂਗੇ, ਸ਼ਹਿਰ ਦੇ ਵਿੱਚ ਹੋਊਗਾ ਔਰ ਇੱਕ ਦਿਨ ਦਾ ਹੀ ਸ਼ਹਿਰ ਬੰਦ ਦਾ ਐਲਾਨ ਵੀ ਕਰਾਂਗੇ। ਇਸ ਆਸ ਨਾਲ ਕਿ ਸਾਡੇ ਲੋਕਾਂ ਦੀਆਂ ਜਿਹੜੀਆਂ ਸਾਂਝੀਆਂ ਥਾਵਾਂ ਹੈ, ਇੱਥੋਂ ਦੀ ਗੁੰਡਾਗਰਦੀ ਕਰਕੇ, ਇੱਥੋਂ ਦੀਆਂ ਪਾਰਟੀਆਂ ਰਾਜਨੀਤਿਕ ਸਿਸਟਮ ਕਰਕੇ ਉਹ ਇਹਨਾਂ ਤੋਂ ਖੋਹੀਆਂ ਨਾ ਜਾਣ, ਜਦ ਕਿ ਸਰਕਾਰ ਨੂੰ ਤਾਂ ਇਹ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ, ਬਣਾਉਣੀਆਂ ਚਾਹੀਦੀਆਂ, ਹੋਰ ਵਿਕਸਿਤ ਕਰਨੀਆਂ ਚਾਹੀਦੀਆਂ।
ਅੱਛਾ ਬਾਈ ਜੀ, ਇੰਨੇ ਦਿਨ ਹੋ ਗਏ, ਘੱਟੋ ਘੱਟ 20 ਦਿਨਾਂ ਦੀ ਗੱਲ ਕਰ ਰਹੇ ਹੋ, ਇੰਨੇ ਦਿਨਾਂ ਤੋਂ ਪ੍ਰਦਰਸ਼ਨ ਚੱਲ ਰਿਹਾ ਹੈਗਾ, ਕੋਈ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਹੁਣ ਤੱਕ?
ਦੇਖੋ, ਸਾਨੂੰ ਮਨਜੀਤ ਸਿੰਘ ਬਿਲਾਸਪੁਰ ਨੇ ਪਹਿਲਾਂ ਇੱਕ ਦਿਨ ਬੁਲਾਇਆ, ਅਸੀਂ ਉਹਨਾਂ ਨੂੰ ਸਾਫ਼ ਕਹਿਤਾ ਕਿ ਤੁਸੀਂ ਇੱਥੇ ਆ ਕੇ ਗੱਲ ਕਰੋ ਜੋ ਕਰਨੀ ਆ। ਉਹਨਾਂ ਨੇ ਕਿਹਾ ਸਾਡੇ ਖਿਲਾਫ ਨਾਅਰੇ ਲੱਗਣਗੇ। ਆਹਾ ਗੱਲ ਹੀ ਵਿੱਚ ਜੇ ਮੈਂ ਪਹਿਲਾਂ ਕਰਕੇ ਗਿਆ ਕਿ ਮੈਨੂੰ ਪਤਾ ਨਹੀਂ, ਸਾਡੇ ਪ੍ਰਧਾਨ ਨੇ ਦੱਸਿਆ ਨਹੀਂ ਵੀ ਨੀਂਹ ਪੱਥਰ ਰੱਖਣਾ ਕਾਹਦਾ, ਰੱਖਣਾ ਨਹੀਂ ਕਿ ਨਹੀਂ ਰੱਖਣਾਗਾ। ਮੈਂ ਤਾਂ ਗਿਆ, ਗੱਡੀ 'ਚ ਉਤਰਿਆ, ਨੀਂਹ ਪੱਥਰ ਰੱਖ ਕੇ ਚਲਾ ਆਇਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਉੱਥੇ ਨਗਰ ਪੰਚਾਇਤ ਦਾ ਦਫ਼ਤਰ ਬਣਾਵਾਂਗੇ, ਜੋ ਮਰਜ਼ੀ ਕਰ ਲਓ। ਅਸੀਂ ਕਿਹਾ ਜੀ ਠੀਕ ਹੈ, ਇਹ ਤਾਂ ਫਿਰ ਅਸੀਂ ਇਹ ਸਮਝ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਗੁੰਡਾਗਰਦੀ ਉਹ ਸਿਖਰ ਤੇ ਆ, ਤੁਸੀਂ ਸਾਨੂੰ ਉਠਾਉਣਾ ਚਾਹੁੰਦੇ ਆ। ਠੀਕ ਆ, ਤੁਸੀਂ ਡਾਂਗਾਂ ਦੇ ਜ਼ੋਰ ਤੇ, ਲਾਠੀ ਦੇ ਜ਼ੋਰ ਤੇ, ਪਰਚਿਆਂ ਦੇ ਜ਼ੋਰ ਤੇ ਸਾਨੂੰ ਤੁਸੀਂ ਉਠਾ ਸਕਦੇ ਆ, ਉਠਾ ਦਿਓ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਂ ਹੈ ਨਹੀਂ ਕਿ ਤੁਸੀਂ ਦੁਬਾਰਾ ਜਿੱਤ ਜਾਓਗੇ। ਤਾਂ ਆਮ ਆਦਮੀ ਪਾਰਟੀ ਪਹਿਲੀ ਪਾਰਟੀ ਹੈ ਜਿਹੜੀ ਸਾਂਝੀਆਂ ਥਾਵਾਂ ਤੇ ਕਬਜ਼ੇ ਕਰ ਰਹੀ ਹੈਗੀ ਹੈ।
ਜੀ। ਅੱਛਾ ਬਾਈ ਜੀ, ਅੱਜ ਵੀ ਤੁਸੀਂ ਜਾ ਕੇ ਆਏ ਹੋ, ਐਸਡੀਓ ਨੂੰ ਮਿਲ ਕੇ ਆਏ ਹੋ?
ਐਸਡੀਐਮ ਨੂੰ।
ਐਸਡੀਐਮ ਨੂੰ।
ਕੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈਗਾ ਅੱਜ?
ਦੇਖੋ, ਵਿਸ਼ਵਾਸ ਤਾਂ ਉਹਨਾਂ ਨੇ ਕੋਈ ਨਹੀਂ ਦਵਾਇਆ ਜੀ ਸਾਨੂੰ। ਐਸਡੀਐਮ ਨੂੰ ਮਿਲਣ ਗਏ ਸੀ ਅਸੀਂ, ਉਹਨਾਂ ਨੇ ਬੁਲਾਇਆ ਸੀ, ਅਸੀਂ ਕਿਹਾ ਵੀ ਹਾਂ ਜੇ ਤੁਸੀਂ ਬੁਲਾਇਆ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ। ਤਾਂ ਐਸਡੀਐਮ ਨੇ ਵੀ ਕੋਈ ਬਹੁਤੀ ਕੋਈ ਸਿਆਣਪ ਵਾਲੀ, ਕੋਈ ਮਜ਼ਦੂਰਾਂ ਦਾ ਮਸਲਾ ਹੱਲ ਕਰਨ ਵਾਲੀ ਇਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ। ਉਹਨੇ ਤਾਂ ਸਾਫ਼ ਕਹਿਤਾ ਕਿ ਜੇ ਤੁਸੀਂ ਨਹੀਂ ਉੱਠਦੇ ਅਸੀਂ 45 ਲਾ ਦਿਆਂਗੇ, ਅਸੀਂ ਐਂ ਕਰ ਦਿਆਂਗੇ। ਸਿਰਫ ਕਹਿਣ ਦਾ ਮਤਲਬ ਹੈ ਕਿ ਸੁਝਾਅ ਨੁਮਾ ਧਮਕੀ ਕਹਿ ਸਕਦੇ ਹਾਂ ਆਪਾਂ। ਸਿਰਫ ਇਹ ਕੀਤਾ, ਅਸੀਂ ਸਾਫ਼ ਕਰਤਾ ਕਿ ਅਸੀਂ ਆਪਦੇ ਲੋਕਾਂ ਨਾਲ ਵਿਚਾਰ ਚਰਚਾ ਕਰਕੇ ਅਸੀਂ ਵੱਡਾ ਪ੍ਰੋਗਰਾਮ ਇੱਥੇ ਵਿੱਢਾਂਗੇ ਔਰ ਹੋਰ ਜਥੇਬੰਦੀਆਂ ਨੂੰ ਵੀ ਇਹ ਜਿਹੜੇ ਬੁਲਾ ਕੇ ਮਨਜੀਤ ਸਿੰਘ ਬਿਲਾਸਪੁਰ ਦੀ ਜਿਹੜੀ ਇੱਥੇ ਗੁੰਡਾਗਰਦੀ ਆ ਉਹਦੇ ਖਿਲਾਫ ਜਿੰਨਾ ਲਾਮਬੰਦ ਲੋਕਾਂ ਨੂੰ ਕਰ ਸਕੇ ਉਹ ਕਰਾਂਗੇ ਔਰ ਸ਼ਹਿਰ ਦੇ ਵਿੱਚ ਮੁਜ਼ਾਹਰਾ ਵੀ ਕਰਾਂਗੇ।
ਅੱਛਾ ਮੰਗਾ ਜੀ, ਤੁਹਾਨੂੰ ਕੋਈ ਬਦਲਵੀਂ ਜਗ੍ਹਾ ਨਹੀਂ ਦੇਣ ਦੀ ਗੱਲਬਾਤ ਹੋਈ ਉੱਥੇ, ਜਾਂ ਇਹ ਕਿਹਾ ਗਿਆ ਹੋਵੇ ਵੀ ਅਸੀਂ ਜੋ ਨਗਰ ਪੰਚਾਇਤ ਦਾ ਦਫ਼ਤਰ ਆ ਉਹ ਹੋਰ ਜਗ੍ਹਾ ਬਣਾ ਲਾਂਗੇ, ਕੋਈ ਇਸ ਤਰ੍ਹਾਂ ਦੀ ਪ੍ਰਪੋਜ਼ਲ ਆਈ ਹੈਗੀ ਹਾਲ ਤੀਕ?
ਦੇਖੋ, ਗੱਲੀ ਬਾਤੀ ਇਹ ਆ ਰਹੀਆਂ ਗੱਲਾਂ, ਜਾਂ ਤਾਂ ਇਹ ਹੋਵੇ ਵੀ ਆਹ ਤੁਹਾਨੂੰ ਕਰਤਾ, ਆਹ ਤੁਹਾਨੂੰ ਲੈਤਾ, ਆਹ ਤੁਹਾਨੂੰ ਧਰਮਸ਼ਾਲਾ ਬਣਾਤੀ, ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਇਹੋ ਇਸ ਤਰ੍ਹਾਂ ਦੀ ਕੋਈ ਗੱਲਬਾਤ ਆਈ ਹੋਈ ਨਹੀਂ। ਜੇ ਆਈ ਹੁੰਦੀ ਸਾਡੇ ਲੋਕਾਂ ਨਾਲ ਹੀ ਵਿਚਾਰ ਕਰਦੇ, ਪਰ ਉਹਦੇ 'ਚ ਇਹ ਹੈਗਾ ਕਿ ਇਹ ਜੇ ਕੋਈ ਗੱਲਬਾਤ ਆਉਂਦੀ ਵੀ ਆ, ਆਪਾਂ ਨੂੰ ਪਤਾ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਚੁਟਕਲਿਆਂ ਵਾਲੀ ਆ, ਅਸੀਂ ਵਿਸ਼ਵਾਸ ਨਹੀਂ ਉਹਨਾਂ ਤੇ ਕਰਦੇ ਸੀਗਾ। ਪਹਿਲਾਂ ਤੁਸੀਂ ਕੰਮ ਸ਼ੁਰੂ ਕਰੋ, ਜੇ ਕਿਤੇ ਕੋਈ ਸਾਨੂੰ ਦੇਣਾ ਵੀ ਕੁਛ ਤਾਂ ਤੁਸੀਂ ਕਰੋ ਤਾਂ ਸਹੀ ਨਾ। ਸਿਰਫ ਗੱਲੀ ਬਾਤੀ ਐਸਡੀਐਮ ਸਾਹਿਬ ਮੈਡਮ ਨੇ ਵੀ ਇਹ ਕਹਿਤਾ ਅੱਜ ਕਿ ਅਸੀਂ ਤੁਹਾਡੇ ਲਈ ਸਾਰਾ ਕੁਝ ਕਰਨ ਨੂੰ ਤਿਆਰ ਹਾਂ। ਦੇਖੋ, ਸਾਡਾ 18 ਲੱਖ ਮਨਜ਼ੂਰ ਹੋਇਆ, ਤੁਸੀਂ ਧਰਨਾ ਲਾਇਆ, ਸਾਡਾ 1.5 ਕਰੋੜ ਰੁਪਈਆ ਮਨਜ਼ੂਰ ਹੋ ਗਿਆ, ਤੁਹਾਡੇ ਸੰਘਰਸ਼ ਦੀ ਬਦੌਲਤ ਹੋਇਆ। ਅਸੀਂ ਕਿਹਾ ਜੀ ਜੇ 1.5 ਕਰੋੜ ਮਨਜ਼ੂਰ ਹੋਇਆ ਤਾਂ ਤੁਸੀਂ ਇੱਕ ਕਿੱਲਾ ਲੈ ਲਓ 1.5 ਕਰੋੜ ਦਾ ਨਾਲ ਇੱਥੇ, ਤੇ ਉੱਥੇ ਨਗਰ ਪੰਚਾਇਤ ਦਾ ਦਫ਼ਤਰ ਉੱਥੇ ਬਣਾ ਦਿਓ। ਸਾਨੂੰ ਕਿਉਂ ਤੰਗ ਪਰੇਸ਼ਾਨ ਕਰਦੇ ਆ? ਸਾਡੇ ਮਜ਼ਦੂਰਾਂ ਤੇ ਕਿਉਂ ਸਾਰਾ ਕੁਝ ਆਉਂਦਾ ਹੈਗਾ, ਜਦ ਕਿ ਐਮਐਲਏ ਆਪ ਮਜ਼ਦੂਰਾਂ ਚੋਂ ਆ, ਜਦ ਕਿ ਵੈਸੇ ਉਹਦੀ ਜਮਾਤ ਬਦਲ ਗਈ ਆ, ਉਹ ਹੁਣ ਤਕੜਿਆਂ ਦੀ ਲਿਸਟ ਦੇ ਵਿੱਚ ਆ ਗਿਆ। ਮਜ਼ਦੂਰ ਉਹਨੂੰ ਦੀਂਹਦੇ ਨਹੀਂ ਹੈਗੇ, ਸਿਰਫ ਤੇ ਸਿਰਫ ਉਹ ਲੋਕ ਦੀਂਹਦੇ ਆ ਜਿਹੜੇ ਨਗਰ ਪੰਚਾਇਤ ਦੇ ਪ੍ਰਧਾਨ ਆ, ਜਿਹਦੇ ਕੋਲ 200 ਕਿੱਲਾ ਹੈ, ਜਿਹਦੀ ਸ਼ਰਾਬ ਦੀ ਫੈਕਟਰੀ ਆ, ਜਿਹਦੇ ਹੋਰ ਬਹੁਤ ਸਾਰੇ ਕਾਰੋਬਾਰ ਆ, ਉਹ ਲੋਕ ਦੀਂਹਦੇ ਆ, ਪਰ ਆਮ ਲੋਕ ਮਨਜੀਤ ਸਿੰਘ ਬਿਲਾਸਪੁਰ ਨੂੰ ਨਹੀਂ ਦੀਂਹਦੇ, ਨਾ ਹੀ ਭਗਵੰਤ ਮਾਨ ਨੂੰ ਦੀਂਹਦੇ ਆ।
ਜੀ।
ਹਾਂਜੀ।
ਅੱਛਾ ਬਾਈ ਜੀ, ਕੀ ਕਾਰਨ ਮੰਨਦੇ ਹੋਗੇ ਇੰਨੇ ਦਿਨਾਂ ਦਾ ਪ੍ਰਦਰਸ਼ਨ ਹੋ ਗਿਆ, ਹਾਲ ਤੀਕ ਹੱਲ ਨਹੀਂ ਹੋ ਰਿਹਾ ਗਾ? ਕਿਉਂਕਿ ਜੋ ਪਹਿਲਾਂ ਇੱਥੇ ਢਾਂਚਾ ਖੜਾ ਸੀਗਾ, ਜੋ ਇਮਾਰਤ ਖੜੀ ਸੀ, ਉਹ ਵੀ ਢਹਿ ਚੁੱਕੀ ਹੈਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਸੰਘਰਸ਼ ਆ ਜਿਹੜਾ ਉਹ ਵਿੱਢਿਆ ਜਾ ਸਕਦਾ ਹੈਗਾ?
ਦੇਖੋ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਗਭਗ 150-200 ਬੰਦਾ ਡੇਲੀ ਹੁੰਦਾ ਇੱਥੇ, 150 ਬੰਦਾ ਸਾਡਾ, ਔਰ ਅਸੀਂ ਅੱਜ ਤੋਂ ਹੀ ਬੀਬੀਆਂ ਨੂੰ ਤਿਆਰੀ ਕਰਨ ਵਾਸਤੇ ਕਹਾਂਗੇ ਕਿ ਤੁਸੀਂ ਅੱਜ ਹੀ ਬੀਬੀਆਂ ਭੈਣਾਂ ਨੌਜਵਾਨਾਂ ਨੂੰ ਕਿ ਘਰਾਂ ਦੇ ਵਿੱਚ ਸੁਨੇਹੇ ਲਾ ਕੇ ਆਪਾਂ ਵੱਡਾ ਪ੍ਰੋਗਰਾਮ ਕੇਰਾ ਕਰਾਂਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਸੀਂ ਜਿਹੜਾ ਨੀਂਹ ਮਨਜੀਤ ਸਿੰਘ ਬਿਲਾਸਪੁਰ ਨੇ ਜਿਹੜਾ ਨੀਂਹ ਪੱਥਰ ਰੱਖਿਆ ਉਹ ਫਿਰ ਪੱਟਾਂਗੇ ਅਸੀਂ।
ਜੀ।
ਹਾਂਜੀ।
ਅੱਛਾ, ਜੇਕਰ ਮੰਨ ਲਓ ਵੀ ਤੁਸੀਂ ਨੀਂਹ ਪੱਥਰ ਪੱਟਦੇ ਹੋ, ਕਿਉਂਕਿ ਪਰਚੇ ਲਾਜ਼ਮੀ ਹੋਣਗੇ, ਕਿਉਂਕਿ ਸਰਕਾਰੀ ਪ੍ਰਾਪਰਟੀ ਹੈਗੀ ਆ, ਕੋਈ ਹੈ ਇਸ ਤੋਂ ਅਗਲਾ ਕੋਈ ਪ੍ਰੋਗਰਾਮ, ਕੀ ਕਰੋਗੇ ਫਿਰ ਜੇਕਰ ਪਰਚੇ ਹੁੰਦੇ ਹੈਗੇ, ਫਿਰ ਕਿਸ ਤਰ੍ਹਾਂ ਦੀ ਰੂਪਰੇਖਾ ਹੋ ਸਕਦੀ ਹੈ?
ਦੇਖੋ, ਸਾਡੀ ਗੁਰਬਾਣੀ ਕਹਿੰਦੀ ਵੀ ਆਪਣੇ ਹੱਥੀਂ ਆਪਣਾ ਕਾਜ ਸਵਾਰੀਏ।
ਜੇ ਅਸੀਂ ਪਰਚਿਆਂ ਤੋਂ ਹੀ ਡਰ ਗਏ, ਫਿਰ ਅਸੀਂ ਇਹ ਧਰਮਸ਼ਾਲਾ ਦਾ ਮਾਮਲਾ ਕਿਵੇਂ ਜਿੱਤਾਂਗੇ? ਕੋਈ ਚੱਕਰ ਨਹੀਂ, ਮਰਦਾਂ ਤੇ ਬੰਦਿਆਂ ਤੇ ਪਰਚੇ ਹੁੰਦੇ ਆ, ਕੋਈ ਚੱਕਰ ਨਹੀਂ। ਇਹਦੀ ਪਰਵਾਹ ਕਦੇ ਕੀਤੀ ਨਾ, ਪਹਿਲਾਂ ਕੀਤੀ ਨਾ ਹੁਣ ਕੀਤੀ ਆ। ਜੇ ਪਰਚੇ ਹੋਣਗੇ ਤਾਂ ਇਹ ਮਾਮਲਾ ਹੱਲ ਹੋਊ, ਨਹੀਂ ਮਾਮਲਾ ਹੱਲ ਹੋਣਾ ਹੀ ਨਹੀਂ ਗਿਆ ਇਹ। ਕੋਈ ਗੱਲ ਨਹੀਂ, ਪਰਚੇ ਹੀ ਕੋਈ ਗੱਲ ਨਹੀਂ, ਅਸੀਂ ਤਾਂ ਡਿਗਰੀਆਂ ਸਮਝਾਂਗੇ ਇਹਨੂੰ। ਕੋਈ ਚੱਕਰ ਨਹੀਂ, ਸਾਨੂੰ ਪਰਚੇ ਕਰਨੇ, ਜੇਲ੍ਹ ਭੇਜਣਾ, ਪਰ ਅਸੀਂ ਇਹ ਧਰਮਸ਼ਾਲਾ ਧਰਮਸ਼ਾਲਾ ਰਹਿਣ ਹੀ ਦੇਣੀ ਹੈ। ਅਸੀਂ ਇੱਥੇ ਹੋਰ ਕੋਈ ਚੀਜ਼ ਨਹੀਂ ਬਣਨ ਦੇਣੀ ਗੀ। ਪਰਚੇ ਕਰਨਾ, ਜੇਲ੍ਹ ਕਰਨਾ, ਜੋ ਮਰਜ਼ੀ ਕਰਨ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨੀਂਹ ਪੱਥਰ ਪੱਟਣਾ ਹੈ। ਇਸ ਤੋਂ ਬਾਅਦ ਅਸੀਂ ਹੋਰ ਕੁਝ ਨਹੀਂ ਕੋਈ ਸਰਕਾਰ ਦੇ ਨਾਲ, ਕੋਈ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨੀ, ਕਿਉਂਕਿ ਲੋਕਾਂ ਦੀ ਪ੍ਰਾਪਰਟੀ ਹੈ, ਲੋਕਾਂ ਦੀ ਸਾਂਝੀ ਜਗ੍ਹਾ ਹੈ, ਇਹਨੂੰ ਤਾਂ ਵਿਕਸਿਤ ਕਰਨਾ ਚਾਹੀਦਾ ਸੀ, ਜਦ ਕਿ ਐਮਐਲਏ ਉਲਟ ਕਰ ਰਿਹਾ ਹੈਗਾ ਸਾਰਾ ਕੁਝ ਜੀ।
ਧੰਨਵਾਦ ਜੀ।